ਇਹ ਜਿਹੜੇ ਹਕੀਕਤ ਰਾਏ ਹੋਇਆ, ਇੱਕ ਸਿੱਖਾਂ ਦਾ ਮੁੰਡਾ ਸੀ ਇਹ, ਤੇ ਇਹਦੀ ਮਦਰਸੇ ਕਿਸੇ ਨਾਲ ਲੜਾਈ ਹੋ ਪਈ ਮੁਸਲਮਾਨਾਂ ਦੇ ਨਾਲ।
ਜੀ ਜੀ। ਹੂੰ
ਉਹਨਾਂ ਨੇ ਝੂਠੀਆਂ ਸੱਚੀਆਂ ਤੋਹਮਤਾਂ ਲਾ ਕੇ ਜ਼ਕਰੀਆ ਖਾਨ ਦੇ ਕੋਲ, ਤੇ ਉਹਨਾਂ ਨੇ ਇਹਨੂੰ ਫਤਵਾ ਲਾ ਕੇ ਸ਼ਹੀਦ ਕਰਤਾ ਸੀ ਹਕੀਕਤ ਰਾਏ ਨੂੰ।
ਜੀ।
ਇਹਨਾਂ ਨੇ ਹੁਣ ਹਿੰਦੂ ਤਵੀਆਂ ਨੇ ਕੀ ਕੀਤਾ, ਬੜੇ ਚਿਰਾਂ ਦਾ ਵੈਸੇ ਉਹਨੂੰ ਉਹਨੂੰ ਵੀਰ ਹਕੀਕਤ ਰਾਏ ਬਣਾ ਕੇ ਇਹ ਪੇਸ਼ ਕਰਦੇ ਆ।
ਬਿਲਕੁਲ, ਕਾਫੀ ਦੇਰ ਦਾ ਚੱਲਦਾ। ਜੀ। ਹੂੰ ਹੂੰ
ਪਰ ਇੱਥੇ ਥੋੜ੍ਹੀ ਜਿਹੀ ਗੱਲ ਸਪਸ਼ਟ ਤਾਂ ਕਰਨੀ ਪਈ ਵੀ ਵੀਰ ਹਕੀਕਤ ਰਾਏ ਦੇ ਬਾਬੇ ਨੇ ਗੁਰੂ ਹਰ ਰਾਏ ਪਾਸੋਂ ਸਿੱਖੀ ਪ੍ਰਾਪਤ ਕੀਤੀ।
ਹੂੰ ਹੂੰ।
ਇਹ ਮੈਂ ਤਾਂ ਥੋੜ੍ਹਾ ਜਿਹਾ ਹਵਾਲਾ ਦੇਣਾ ਜ਼ਰੂਰੀ ਸਮਝਿਆ।
ਜੀ ਜੀ, ਹਕੀਕਤ ਰਾਏ ਦੇ ਬਾਬੇ ਨੇ, ਮਤਲਬ ਉਹਨਾਂ ਦੇ ਦਾਦਾ ਦਾਦਾ ਜੀ ਨੇ।
ਉਹ ਮੈਂ ਦੱਸਣ ਲੱਗਾ ਨਾ ਜੀ, ਇਹਨਾਂ ਦੇ ਜਿਹੜੇ ਭਾਈ ਹਕੀਕਤ ਰਾਏ ਦੇ ਦਾਦਾ ਸੀ, ਕਿਉਂਕਿ ਨਾਵਾਂ ਦੀ ਬਦਲੀ ਵਿਸਾਖੀ ਨੂੰ ਜਾ ਕੇ ਹੁੰਦੀ ਹੈ ਨਾ ਜੀ।
ਜੀ ਜੀ ਜੀ।
ਭਾਈ ਹਕੀਕਤ ਰਾਏ ਦੇ ਦਾਦਾ ਭਾਈ ਨੰਦ ਲਾਲ ਪੁਰੀ ਉਹਨਾਂ ਦਾ ਨਾਮ ਆਉਂਦਾ।
ਹੂੰ ਹੂੰ ਹੂੰ।
ਭਾਈ ਹਕੀਕਤ ਰਾਏ ਦੇ ਦਾਦਾ ਭਾਈ ਨੰਦ ਲਾਲ ਪੁਰੀ ਦਾ guru ਪਾਸ ਆਉਣਾ, ਉਹ ਆਏ।
ਹੂੰ ਹੂੰ ਹੂੰ।
ਗੁਰੂ ਹਰ ਰਾਏ ਜੀ ਸਿੱਖੀ ਨੂੰ ਪੱਕਾ ਪੱਕੇ ਪੈਰੀਂ ਕਰਨ ਲਈ ਇਹ ਪ੍ਰਚਾਰ ਕਰ ਰਹੇ ਸੀਗੇ ਵੀ ਜਿਹੜੀਆਂ ਤਿੰਨ ਗੱਲਾਂ ਨਹੀਂ ਕਰਨੀਆਂ। ਜਦੋਂ ਉਹ ਨੰਦ ਲਾਲ ਪੁਰੀ ਉਹਨਾਂ ਦੇ ਕੋਲ ਆਏ ਆ ਤੇ ਉਹਨਾਂ ਨੂੰ ਕਹਿੰਦੇ ਵੀ ਤੈਂ ਤਿੰਨ ਕੰਮ ਨਹੀਂ ਕਰਨੇ।
ਹੂੰ ਹੂੰ।
ਜਦੋਂ ਉਹਨਾਂ ਦੀ ਸਿੱਖੀ ਧਾਰਨ ਕਰਦੇ ਆ, ਉਹ ਵੈਸੇ ਸਾਰਿਆਂ ਨੂੰ ਕਹਿੰਦੇ ਸੀ, ਔਰ ਇਹ ਤੀ ਸੱਤਵੇਂ ਪਾਤਸ਼ਾਹ ਨੇ ਵੀ ਇਹਨਾਂ ਗੱਲਾਂ ਤੇ ਜ਼ੋਰ ਦਿੱਤਾ ਤਿੰਨਾਂ ਤੇ।
ਜੀ।
ਉਹ ਕਹਿੰਦੇ ਉਹਨੂੰ ਭਾਈ ਨੰਦ ਲਾਲ ਪੁਰੀ ਨੂੰ ਵੀ ਤੈਂ ਤਿੰਨ ਕੰਮ ਨਹੀਂ ਕਰਨੇ, ਟੋਪੀ ਨਹੀਂ ਪਹਿਨਣੀ, ਦੂਜੇ ਤਮਾਕੂ ਨਹੀਂ ਪੀਣਾ, ਤੀਜਾ ਕੇਸ ਕਤਲ ਨਹੀਂ ਕਰਾਉਣੇ।
ਹੂੰ ਹੂੰ। ਹੂੰ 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 ਹੂੰ। ਹੂੰ ਹੂੰ। ਹੂੰ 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 ਹੂੰ।
ਭਾਈ ਹਕੀਕਤ ਰਾਏ ਦੇ ਬਾਬੇ ਨੰਦ ਲਾਲ ਪੁਰੀ ਨੂੰ ਗੁਰੂ ਹਰ ਰਾਏ ਪਾਸ ਨੇ ਜਦੋਂ ਸਿੱਖੀ ਦਾ ਦਾਨ ਦਿੱਤਾ ਤੇ ਉਹਨਾਂ ਨੂੰ ਕਿਹਾ ਵੀ ਇਹ ਪਹਿਰਾ ਦੇਣਾ ਇਹਨਾਂ ਤਿੰਨਾਂ ਚੀਜ਼ਾਂ ਤੇ, ਟੋਪੀ ਨਹੀਂ ਪਾਉਣੀ, ਤਮਾਕੂ ਦੀ ਵਰਤੋਂ ਨਹੀਂ ਕਰਨੀ ਤੇ ਕੇਸ ਕਤਲ ਨਹੀਂ ਕਰਾਉਣੇ।
ਤੰਬਾਕੂ ਤੇ ਕੇਸ ਕਤਲ ਨਹੀਂ ਕਰਨਾ। ਹੂੰ
ਅੱਛਾ, ਇਹਨਾਂ ਦਾ ਫਿਰ ਅੱਗੇ ਪੁੱਤਰ ਹੋਇਆ ਮਾਘ ਮੱਲ।
ਹੂੰ ਹੂੰ ਹੂੰ।
ਉਹ ਮਾਘ ਮੱਲ ਨੇ ਵੀ ਸਿੱਖੀ ਨਿਭਾਈ guru ਦੀ, ਤੇ ਮਾਘ ਮੱਲ ਦਾ ਫਿਰ ਪੁੱਤਰ ਹੋਇਆ ਹਕੀਕਤ ਰਾਏ।
ਜੀ ਜੀ। ਹਾਂ ਹਾਂ ਹਾਂ।
ਇਹ ਜਿਹੜਾ ਹਕੀਕਤ ਰਾਏ ਆ, ਇਹ ਗੁਰੂ ਹਰ ਰਾਏ ਪਾਤਸ਼ਾਹ ਤੋਂ ਪਰਿਵਾਰ ਜਿਹੜਾ ਉਹ ਸਿੱਖ ਸੀਗਾ। ਸੋ ਇਸ ਕਰਕੇ ਇਤਿਹਾਸ ਸਿੱਧ ਕਰਦਾ ਵੀ ਉਹ ਸਿੱਖ ਸੀਗਾ, ਤੇ ਇਹ ਅਦਲਾ ਬਦਲੀ ਕਰਕੇ ਉਹਨੂੰ ਹਕੀਕਤ ਰਾਏ ਬਣਾਏ ਤੇ ਬਣਾਈ ਜਾਣ, ਪਰ ਇਹਨਾਂ ਕੋਲ ਪ੍ਰੂਫ ਨਹੀਂ ਹੈ ਵੀ ਉਹ ਹਿੰਦੂ ਸੀ ਜਾਂ ਵੀਰ ਸੀ।
ਜੀ ਜੀ। ਹੂੰ ਹੂੰ। ਹੂੰ ਹੂੰ ਬਿਲਕੁਲ, ਮਤਲਬ ਉਹ ਉਹਨੂੰ ਉਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਇੱਕ ਆਪਾਂ ਕਹੀਏ ਕਿ ਪ੍ਰੋਜੈਕਟ ਚੱਲਦਾ ਹੀ ਹੈਗਾ, ਉਹਦੇ ਅਧੀਨ ਹੀ ਜਿਹੜਾ ਉਹ ਸਿੱਖ ਨਾਇਕਾਂ ਨੂੰ।
ਹਾਂ, ਇਹ ਤਾਂ ਸਿਰਫ ਆਪਾਂ ਮੈਂ ਹਿੰਟ ਇਹ ਤਾਂ ਸਿਰਫ ਮੈਂ ਹਿੰਟ ਹੀ ਦਿੱਤਾ, ਇਹ ਤਾਂ ਬਹੁਤ ਲੰਮਾ ਚੌੜਾ ਵਿਸਥਾਰ ਆ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਪਰ ਆਪਾਂ ਤਾਂ ਕਹਿਣ ਲੱਗੇ ਹਾਂ ਵੀ ਭਾਈ ਹਕੀਕਤ ਰਾਏ ਦਾ ਬਾਬਾ ਜਿਹੜਾ ਉਹ ਗੁਰੂ ਹਰ ਰਾਏ ਪਾਸੋਂ ਸਿੱਖ ਹੋ ਗਿਆ ਸੀਗਾ, ਇਸ ਕਰਕੇ ਹਕੀਕਤ ਰਾਏ ਵੀ ਸਿੱਖ ਸੀ।
ਜੀ।